ਜੀ ਸਰ, ਜਿਹੜੀ ਰਿਕਵਰੀ ਹੋਈ ਹੈ, ਕਿਸ ਤਰ੍ਹਾਂ ਦੀ ਰਿਕਵਰੀ ਹੈ, ਕੀ ਕਹਿਣਾ ਚਾਹੋਗੇ? ਆਹ ਜਿਹੜੀ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ।
ਇਹ ਸਰ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹ ਮੁਹਿੰਮ ਦੇ ਤਹਿਤ ਸਾਡੀ ਪੁਲਿਸ ਪਾਰਟੀ ਹੌਲਦਾਰ ਜਸਮੀਤ ਸਿੰਘ ਦੀ ਅਗਵਾਈ ਹੇਠ ਪਿੰਡ ਬਾਮ ਤੋਂ ਅਰਨੀਵਾਲਾ ਗਸ਼ਤ ਵਾ ਚੈਕਿੰਗ ਸ਼ੱਕੀ ਪੁਰਸ਼ਾਂ ਜਾ ਰਹੀ ਸੀ। ਅਰਨੀਵਾਲਾ ਦੀ ਤਰਫੋਂ ਇੱਕ ਲੜਕਾ ਆਇਆ, ਜਿਸ ਦੀ ਤਲਾਸ਼ੀ ਦੌਰਾਨ ਉਸ ਪਾਸੋਂ 40 ਪੱਤੇ ਟ੍ਰੈਮਾਡੋਲ, ਕੁੱਲ 400 ਗੋਲੀਆਂ ਬਰਾਮਦ ਹੋਈਆਂ। ਉਸ ਲੜਕੇ ਦਾ ਜਿਹੜਾ ਨਾਮ ਪਤਾ ਹੈ ਗੁਰਪ੍ਰੀਤ ਸਿੰਘ ਉਰਫ ਗੌਰੀ, ਪੁੱਤਰ ਹਰੀ ਸਿੰਘ, ਵਾਸੀ ਪਿੰਡ ਅਰਨੀਵਾਲਾ, ਸ਼ੇਖ ਸੁਬਾਨ, ਜ਼ਿਲ੍ਹਾ ਫਾਜ਼ਿਲਕਾ ਪਾਇਆ ਗਿਆ, ਜਿਸ ਪਰ ਮੁਕੱਦਮਾ ਨੰਬਰ 105 ਮਿਤੀ 14/10/2025 ਅਧੀਨ ਧਾਰਾ 22 ਬੀ 85 ਐਨਡੀਪੀਐਸ ਐਕਟ ਥਾਣਾ ਸਦਰ ਮਲੋਟ ਦਰਜ ਕੀਤਾ ਗਿਆ।
ਸਰ, ਇਹਦੇ ਬੈਕਵਰਡ ਫਾਰਵਰਡ ਲਿੰਕ ਨੇ ਜਿਹੜੇ ਉਹ ਖੰਗਾਲੇ ਜਾ ਰਹੇ ਨੇ, ਕਿੱਥੋਂ ਤੱਕ ਦੀ ਕੀ ਇਨਪੁਟ ਮਿਲੀ ਹੈ?
ਹਾਂਜੀ, ਇਹ ਅਸੀਂ ਅੱਜ ਪੁਲਿਸ ਰਿਮਾਂਡ ਲੈ ਰਹੇ ਹਾਂ ਜੀ ਇਹਦਾ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈਣ ਤੋਂ ਬਾਅਦ ਇਹਦੇ ਬੈਕਵਰਡ ਫਾਰਵਰਡ ਲਿੰਕ ਸਭ ਖੰਗਾਲੇ ਜਾਣਗੇ। ਜੋ ਵੀ ਕੋਈ ਤਫਤੀਸ਼ ਦੌਰਾਨ ਸਾਹਮਣੇ ਆਊਗਾ, ਉਹ ਧਿਆਨ ਵਿੱਚ ਲਿਆ ਦਿੱਤਾ ਜਾਊ।
ਸਰ, ਇਹਨੂੰ ਪਤਾ ਲੱਗਿਆ ਕੋਈ ਪੁੱਛਗਿੱਛ ਤੋਂ ਕਿ ਇਹਦੇ ਤੇ ਕਿੰਨੇ ਕੋਈ ਪਹਿਲਾਂ ਹੀ ਮਾਮਲੇ ਮੂਮਲੇ ਦਰਜ ਹੈਗੇ ਜਾਂ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਿਹਾ?
ਫਿਲਹਾਲ ਇਸ ਲੜਕੇ ਤੇ ਕੋਈ ਮਾਮਲਾ ਹੋਰ ਨਹੀਂ ਦਰਜ ਹੈਗਾ ਤੇ ਜੋ ਵੀ ਅਗਾਂਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਰਿਮਾਂਡ ਲੈਣ ਤੋਂ ਬਾਅਦ ਜਿੱਦਾਂ ਵੀ ਹੋਊਗਾ, ਸਭ ਧਿਆਨ ਚ ਲਿਆ ਦਿੱਤਾ ਜਾਊ।